ਕੀ ਆਕਾਲ ਦੋਸਤੋ ਟੂਡੇ ਪੰਜਾਬ ਵੈਦਰ ਦੇਖ ਰਹੇ ਸਾਰੇ ਦਰਸ਼ਕਾਂ ਦਾ ਹੀ ਸਵਾਗਤ ਕਰਦੇ ਹਾਂ ਲੈ ਕੇ ਹਾਲ ਰੂਹ ਹੈ ਮੌਸਮ ਨੂੰ ਲੈ ਕੇ ਨਵੀਂ ਅਪਡੇਟ ਪੰਜਾਬ ਵਿੱਚ ਦੁਬਾਰਾ ਮੋੜ ਹੋਵੇਗੀ ਭਾਰੀ ਬਾਰਿਸ਼ ਅਤੇ ਛਾਈ ਰਹਿਣਗੇ ਕਾਲੇ ਬੱਦਲ ਇਸ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਛੋੜੀ ਇੱਕ ਬੇਨਤੀ ਚੈਨਲ ਤੇ ਨਵੇਂ ਹੋਈ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀ ਤਾਂ ਤਾਂ ਚੈਨਲ ਸਬਸਕ੍ਰਾਈਬ ਕਰ ਲਓ ਜੀ ਤਾਂ ਕਿ ਆਉਣ ਵਾਲੇ ਹਰ ਦਿਨ ਦੇ ਮੌਸਮ ਦੀਆਂ ਤਾਜ਼ਾ ਖਬਰਾਂ ਇਸ ਤਰੀਕਾ ਨਾਲ ਤੁਹਾਡੇ ਤੱਕ ਪਹੁੰਚਾਉਂਦੇ ਰਹੀਏ ਕੱਲ ਯਾਨੀ ਕਿ 1 ਅਗਸਤ ਨੂੰ ਪੂਰੇ ਪੰਜਾਬ ਵਿੱਚ ਭਾਰੀ ਮੀਂਹ ਪਿਆ ਹੈ ਪੰਜਾਬ ਵਿੱਚ ਅੱਜ ਵੀ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈ ਅੱਜ ਕਈ ਥਾਵਾਂ 'ਤੇ ਚੰਗੀ ਬਾਰਿਸ਼ ਹੋਣ ਦੀ ਸਭਾਵਨਾ ਹੈ ਹਿਮਾਚਲ ਪ੍ਰਦੇਸ਼ ਨਾਲ ਲੱਗਦੇ ਜ਼ਿਲ੍ਹਿਆਂ ਵਿੱਚ ਮੀਂਹ ਪੈ ਰਿਹਾ ਹੈ ਤੇ ਕਈ ਇਲਾਕਿਆਂ ਵਿੱਚ ਤੇਜ਼ ਹਵਾਵਾਂ ਵੀ ਚੱਲ ਰਹੀਆਂ ਹਨ ਪੰਜਾਬ ਦੇ ਇਹ ਕਈ ਜ਼ਿਲ੍ਹਿਆਂ ਵਿੱਚ orange ਅਤੇ yellow ਅਲਰਟ ਦੇ ਬਾਵਜੂਦ ਜ਼ਾਰਾ ਜ਼ਿਲ੍ਹੇ ਵਿੱਚ ਮੀਂਹ ਨਹੀਂ ਪਿਆ ਜਿਸ ਕਾਰਨ ਨਮੀ ਵਧ ਗਈ ਤੇ ਤਾਪਮਾਨ ਵਧ ਗਿਆ ਇਹ orange ਅਲਰਟ ਪਠਾਨਕੋਟ ਗੁਰਦਾਸਪੁਰ ਅੰਮ੍ਰਿਤਸਰ ਨਵਾਂ ਸ਼ਹਿਰ ਬਰਨਾਲਾ ਸਗਰੂੜਾ ਤੇ ਮਾਨਸਾਲੇ ਹਨ ਜਦਕਿ ਸੂਬੇ ਦੇ ਬਾਕੀ ਹਿੱਸੇ ਵਿੱਚ ਮੀਂਹ ਦੇ ਲਈ ਇਹ ਅਲਰਟ ਯਾਰ ਕੀਤਾ ਗਿਆ ਹੈ ਤੇ 30 ਤੋਂ 40 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਹਵਾਵਾਂ ਚੱਲਣ ਦੀ ਪੇਸ਼ੰਗੋਈ ਵੀ ਕੀਤੀ ਗਈ ਹੈ ਇਸ ਲਈ ਅਗੋਰ ਨਵੀਂ ਅਪਡੇਟ ਮਿਲਦੀ ਆਪਾਂ ਚੈਨਲ ਤੇ ਸ਼ੇਅਰ ਕਰਾਂਗੇ ਜੀ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ ਧੰਨਵਾਦ ਸਾਰਿਆਂ ਦਾ